ਇਸ ਵੇਲੇ ਦੀ ਅਹਿਮ ਖਬਰ ਕ੍ਰਿਕਟ ਜਗਤ ਤੋਂ। ਮੋਹਾਲੀ 'ਚ ਹੋ ਰਹੇ ਭਾਰਤ ਇੰਗਲੈਂਡ ਵਿਚਾਲੇ ਤੀਜੇ ਟੈਸਟ 'ਚ ਇੰਗਲੈਂਡ ਨੇ ਟਾਸ ਜਿੱਤ ਕੇ ਪਹਿਲਾਂ ਬੱਲੇਬਾਜ਼ੀ ਕਰਨ ਦਾ ਫੈਸਲਾ ਲਿਆ ਹੈ। ਮੌਜੂਦਾ ਹਾਲਾਤਾਂ 'ਚ ਭਾਰਤ ਨੇ ਲੀਡ ਹਾਸਲ ਕੀਤੀ ਹੋਈ ਹੈ। ਇੱਕ ਮੈਚ ਡਰਾ ਹੋ ਚੁੱਕਾ ਹੈ, ਇੱਕ ਭਾਰਤ ਨੇ ਜਿੱਤਿਆ ਹੈ। ਵਧੇਰੀ ਗੱਲਬਾਤ ਲਈ ਚੱਲਦੇ ਹਾਂ ਸਾਡੇ ਖੇਡ ਪੱਤਰਕਾਰ ਪਰਵੇਜ਼ ਸੰਧੂ ਕੋਲ। ਪਰਵੇਜ਼, ਬੇਸ਼ੱਕ ਭਾਰਤ ਦੀ ਹੁਣ ਤੱਕ ਸਥਿਤੀ ਮਜ਼ਬੂਤ ਹੈ, ਮੋਹਾਲੀ 'ਚ ਭਾਰਤ ਕਿਸ ਤਰ੍ਹਾਂ ਦੀ ਖੇਡ ਦਿਖਾਉਣ ਵਾਲਾ ਹੈ?
ਦਲੀਪ, ਬਹੁਤ ਟਾਸ ਜਿੱਤਣ ਤੋਂ ਬਾਅਦ ਜੋ ਇੰਗਲੈਂਡ ਨੇ ਜੋ ਫੈਸਲਾ ਲਿਆ, ਉਸ ਤੋਂ ਬਾਅਦ ਬਹੁਤ ਜ਼ਿਆਦਾ ਇੰਟਰਸਟਿੰਗ ਹੋ ਗਿਆ ਹੈ ਮੁਕਾਬਲਾ। ਕਾਰਨ ਸਾਫ਼ ਹੈ ਕਿ ਇਸ ਮੁਕਾਬਲੇ ਦੇ ਵਿੱਚ ਇਸ ਵਿਕਟ ਦੇ ਉੱਤੇ, PCA ਦੇ ਮੈਦਾਨ ਦੇ ਉੱਤੇ, ਜਿਸ ਨੂੰ ਪਹਿਲਾਂ ਕਿਹਾ ਜਾਂਦਾ ਸੀ ਕਿ ਹਮੇਸ਼ਾ ਇਹ ਵਿਕਟ ਅਸਿਸਟੈਂਸ ਦਿੰਦੀ ਹੈ ਤੇਜ਼ ਗੇਂਦਬਾਜ਼ਾਂ ਨੂੰ, ਹੁਣ ਇਹ ਵਿਕਟ ਬਹੁਤ ਡਰਾਈ ਬਣਾ ਦਿੱਤਾ ਗਿਆ। ਪਿਛਲੇ ਦੋ ਮੁਕਾਬਲਿਆਂ ਦੇ ਰਿਜ਼ਲਟ ਜੇਕਰ ਦੇਖੇ ਜਾਣ ਤਾਂ ਇਸ ਮੈਦਾਨ ਦੇ ਉੱਤੇ ਜੋ ਬੱਲੇਬਾਜ਼ੀ ਕਰ ਰਹੇ ਆ ਉਹਨਾਂ ਦੇ ਲਈ ਮੁਸੀਬਤਾਂ ਪੇਸ਼ ਆਉਂਦੀਆਂ ਤੇ ਸਪਿਨਰਸ ਦੇ ਲਈ ਬਹੁਤ ਹੀ ਕਿਫਾਇਤੀ, ਬਹੁਤ ਹੀ ਲਾਜਵਾਬ ਵਿਕਟ ਪੇਸ਼ ਕੀਤੀ ਜਾ ਰਹੀ ਹੈ PCA ਦੇ ਵਿੱਚ। ਤਾਂ ਕਿਤੇ ਨਾ ਕਿਤੇ ਹੁਣ ਟਾਸ ਜਿੱਤਣ ਤੋਂ ਬਾਅਦ ਜੋ ਇੰਗਲੈਂਡ ਦੀ ਟੀਮ ਨੇ ਪਹਿਲਾਂ ਬੱਲੇਬਾਜ਼ੀ ਦਾ ਫੈਸਲਾ ਲਿਆ, ਉਸ ਤੋਂ ਬਾਅਦ ਟੀਮ ਇੰਡੀਆ ਦੇ ਲਈ ਥੋੜੀ ਮੁਸੀਬਤ ਜ਼ਰੂਰ ਵੱਧ ਸਕਦੀ ਹੈ, ਕਿਉਂਕਿ ਟੀਮ ਇੰਡੀਆ ਨੂੰ ਚੌਥੀ ਪਾਰੀ ਦੇ ਵਿੱਚ ਜੋ ਚੇਜ਼ ਕਰਨਾ ਪੈ ਸਕਦਾ ਟਾਰਗੇਟ, ਉਹ ਟੀਮ ਇੰਡੀਆ ਦੀਆਂ ਮੁਸੀਬਤਾਂ ਯਕੀਨੀ ਤੌਰ ਤੇ ਵਧਾ ਸਕਦਾ। ਚੌਥੀ ਪਾਰੀ ਇਸ ਮੈਦਾਨ ਤੇ ਖੇਡਣੀ ਸਭ ਤੋਂ ਜ਼ਿਆਦਾ ਮੁਸ਼ਕਿਲ ਹੋ ਸਕਦੀ ਹੈ। ਨਾਲ ਹੀ ਜੇਕਰ
ਕੁਲਦੀਪ, ਜੇ ਦੇਖਿਆ ਜਾਵੇ ਕਿ ਪਿਛਲੇ ਮੈਚਾਂ ਦੇ ਵਿੱਚ ਆਪਣੇ ਜਿਹੜੇ ਪਲੇਅਰਸ ਰਹੇ ਨੇ ਉਹਨਾਂ ਦੀ ਪਰਫਾਰਮੈਂਸ ਬੇਹੱਦ ਅੱਛੀ ਰਹੀ ਹੈ, ਜਿਹਦੇ ਵਿੱਚ ਕਿ ਵਿਰਾਟ ਕੋਹਲੀ ਵਰਗੇ ਬੱਲੇਬਾਜ਼ ਰਹੇ ਨੇ। ਇਸ ਪਿਚ ਤੇ ਇਹਨਾਂ ਬੱਲੇਬਾਜ਼ਾਂ ਦੀ ਪਰਫਾਰਮੈਂਸ ਕਿਹੋ ਜਿਹੀ ਹੋ ਸਕਦੀ ਹੈ?
ਇਹਦੇ 'ਚ ਕੋਈ ਦੋ ਰਾਏ ਨਹੀਂ ਹੈ ਕਿ ਸਪਿਨ ਫ੍ਰੈਂਡਲੀ ਵਿਕਟ ਹੈ, ਪਰ ਸਪਿਨਰਸ ਨੂੰ ਟੀਮ ਇੰਡੀਆ ਦੇ ਬੱਲੇਬਾਜ਼ ਬਿਹਤਰ ਤਰੀਕੇ ਨਾਲ ਖੇਡਣਾ ਜਾਣਦੇ ਨੇ। ਟੀਮ ਇੰਡੀਆ ਦੇ ਕੋਲ ਕੁਆਲਿਟੀ ਸਪਿਨਰਸ ਹੈ ਜੋ ਦਿੱਕਤਾਂ ਪੇਸ਼ ਕਰ ਸਕਦੇ ਨੇ ਇੰਗਲੈਂਡ ਦੇ ਬੱਲੇਬਾਜ਼ਾਂ ਨੂੰ। ਦੂਜੇ ਪਾਸੇ ਇੰਗਲੈਂਡ ਦਾ ਸਪਿਨ ਅਟੈਕ ਜੇਕਰ ਦੇਖਿਆ ਜਾਏ, ਖਾਸ ਤੌਰ ਤੇ ਮੋਇਨ ਅਲੀ ਅਤੇ ਆਦਿਲ ਰਾਸ਼ਿਦ ਦੀ ਜੇਕਰ ਗੱਲ ਕੀਤੀ ਜਾਏ, ਤਾਂ ਉਹ ਉਹਨਾਂ ਕੁਆਲਿਟੀ ਵਾਈਜ਼ ਸਪਿਨ ਅਟੈਕ ਅੱਛਾ ਨਹੀਂ ਨਜ਼ਰ ਆਉਂਦਾ ਜਿੰਨੇ ਕਿ ਭਾਰਤੀ ਸਪਿਨਰਸ ਇਫੈਕਟਿਵ ਸਾਬਤ ਹੋ ਸਕਦੇ ਨੇ। ਤਾਂ ਕਿਤੇ ਨਾ ਕਿਤੇ ਟੀਮ ਇੰਡੀਆ ਦਾ ਪੱਲੜਾ ਜ਼ਰੂਰ ਉਸ ਲਿਹਾਜ਼ ਨਾਲ ਭਾਰੀ ਰਹੇਗਾ। ਪਰ ਦੂਜੇ ਪਾਸੇ ਇਹ ਵੀ ਭੁੱਲਣਾ ਨਹੀਂ ਚਾਹੀਦਾ ਕਿ ਟੀਮ ਇੰਡੀਆ ਨੂੰ ਇਸ ਮੁਕਾਬਲੇ ਦੇ ਵਿੱਚ ਦੋ ਚੇਂਜਸ ਕਰਨੀਆਂ ਪਈਆਂ। ਦੋ ਜਿਹੜੇ ਖਿਡਾਰੀ ਬਾਹਰ ਹੋਏ ਨੇ ਉਹ ਵੀ ਇਨਫਾਰਮ ਖਿਡਾਰੀ ਹੈ। ਇੱਕ ਪਾਸੇ ਵਿਕਟ ਕੀਪਰ ਰਿਧੀਮਾਨ ਸਾਹਾ ਨੂੰ ਇੰਜਰੀ ਕਰਕੇ ਮੁਕਾਬਲੇ ਤੋਂ ਬਾਹਰ ਹੋਣਾ ਪਿਆ ਹੈ ਤੇ ਦੂਜੇ ਪਾਸੇ ਲੋਕੇਸ਼ ਰਾਹੁਲ ਨੂੰ ਵੀ ਹੈਮਸਟ੍ਰਿੰਗ ਇੰਜਰੀ ਹੋਈ ਹੈ, ਜਿਨ੍ਹਾਂ ਨੂੰ ਮੁਕਾਬਲੇ ਤੋਂ ਬਾਹਰ ਬਹਿਣਾ ਪੈ ਰਿਹਾ ਅਤੇ ਉਹਨਾਂ ਦੀ ਜਗ੍ਹਾ ਤੇ ਕਰੁਣ ਨਾਇਰ ਨੂੰ ਸ਼ਾਮਲ ਕੀਤਾ ਗਿਆ। ਤਾਂ ਇੱਕ ਪਾਸੇ ਕਰੁਣ ਨਾਇਰ ਤੇ ਯਕੀਨੀ ਤੌਰ ਤੇ ਡੈਬਿਊ ਕਰ ਰਹੇ ਖਿਡਾਰੀ ਤੇ ਪ੍ਰੈਸ਼ਰ ਹੋਏਗਾ, ਦੂਜੇ ਪਾਸੇ ਬਹੁਤ ਦੇਰ ਬਾਅਦ ਟੀਮ 'ਚ ਵਾਪਸੀ ਕਰ ਰਹੇ ਪਾਰਥਿਵ ਪਟੇਲ ਤੇ ਵੀ ਪ੍ਰੈਸ਼ਰ ਹੋਏਗਾ। ਤਾਂ ਦੋ ਖਿਡਾਰੀ ਟੀਮ ਇੰਡੀਆ ਦੇ ਥੋੜੇ ਵਲਨਰੇਬਲ ਜ਼ਰੂਰ ਰਹਿ ਸਕਦੇ ਆ, ਪਰ ਇਹ ਜੋ ਦੋ ਚੇਂਜਸ ਕਰਨੀਆਂ ਪਈਆਂ ਟੀਮ ਇੰਡੀਆ ਨੂੰ, ਉਸ ਤੋਂ ਬਾਅਦ ਕਿਹਾ ਜਾ ਸਕਦਾ ਕਿ ਪੱਲੜਾ ਦੋਨੋਂ ਟੀਮਾਂ ਦਾ ਇਸ ਵੇਲੇ ਬਰਾਬਰੀ ਤੇ ਆ ਗਿਆ।
ਧੰਨਵਾਦ ਪ੍ਰਵੇਸ਼ ਗੱਲਬਾਤ ਲਈ।